ਅੱਜ ਪਟਕੜ ਸਾਹਿਬ ਦੇ ਵਿੱਚ ਆਉਣ ਵਾਲੀ ਸਭਾ ਦੇ ਸੰਬੰਧ ਵਿੱਚ ਜਿਹੜੀ ਇਹ ਰਿਵਿਊ ਮੀਟਿੰਗ ਕੀਤੀ ਗਈ ਜੀ ਤੇ ਸਾਡੇ ਬੰਦੋਬਰਸ ਕੀ ਹੋਣੇ ਚਾਹੀਦੇ ਨੇ ਜਿਹੜੇ ਪਿਛਲੇ ਬੰਦੋਬਰਸ ਕੀਤੇ ਗਏ ਸੀ ਉਹ ਵੀ ਜਿਹੜੇ ਧਿਆਨ ਵਿੱਚ ਰੱਖਦੇ ਹਾਂ ਅਸੀਂ ਅੱਗੇ ਮੈਨੇਜਰ ਸਾਹਿਬ ਦੀ ਵੀ ਨਾਲ ਸਲਾਹ ਲਈ ਹੈ ਉਹ ਗੁਰਦੁਆਰਾ ਸਾਹਿਬ ਤੋਂ ਤੇ ਤੁਹਾਡੇ ਕੁਝ ਪੱਤਰਕਾਰ ਸਭਾ ਨਾਲ ਨੇ ਵੀ ਆਪਣੇ ਸਿਜੈਸ਼ਨ ਦਿੱਤੇ ਨੇ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹਾਂ ਆਂ ਜਿਹੜੇ ਅਸੀਂ ਐਸਕੇਓਪੀ ਮੰਦਵਸ ਜਿਹੜੇ ਕਰਾਂਗੇ ਆਲਮੋਸਟ ਸਾਨੂੰ ਇੱਥੇ ਤਕਰੀਬ 4000 ਫੋਰਸ ਦੀ ਜਿਹੜੀ ਇਹ ਜ਼ਰੂਰਤ ਪੈਗੀ ਉਹ ਅਸੀਂ ਲਾਵਾਂਗੇ ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਕਿ ਜਿਹੜਾ ਸ਼ਟਰ ਸਿਸਟਮ ਪਿਛਲੀ ਵਾਰੀ ਬਹੁਤ ਕਾਮਯਾਬ ਹੋਇਆ ਉਹ ਪਹਿਲਾਂ 4 ਪੁਆਇੰਟ ਤੋਂ ਚੱਲਦਾ ਸੀ ਇਸ ਵਾਰ ਯੂ ਅਠਾ ਜਿਹੜੇ ਪੁਆਇੰਂਟਸ ਨੇ ਉਹਨਾਂ ਤੋਂ ਚੱਲੇਗਾ ਤਾਂ ਕਿ ਜਿਹੜੀ ਆਮ ਸੰਗਤ ਨੂੰ ਆਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਾ ਆਵੇ ਤੇ ਉਹਨਾਂ ਦੇ ਨਾਲ-ਨਾਲ ਜਿਹੜੇ ਵਲੰਟੀਅਰਸ ਨੇ ਉਹ ਵੀ ਅਪਰੋਚ ਕਰ ਰਹੇ ਨੇ ਵਰਦੋਰਾ ਸਾਹਿਬ ਵੀ ਆ ਕੇ ਮੈਨਪਤ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਵਲੰਟੀਅਰਸ ਦੀ ਨਾਲ ਜੋ ਕਿ ਜੜੀ ਇਹ ਸ਼ਟਰ ਰਸਤੇ ਵਿੱਚ ਜੜੀ ਲਾਵਾਂਗੇ ਤੇ ਇਹਦੇ ਵਿੱਚ ਜਿੰਨੇ ਵੀ ਲੰਗਰ ਨੇ ਲੱਗਨੇ ਹਰਗੜ ਸਾਹਿਬ ਦੀ ਆਸਪਾਸ ਸਾਰੀ ਤਰਤੀ ਤ ਸਾਰੀਆਂ ਸੜਕਾਂ ਤੇ ਜਿਹੜੇ ਲੱਗਨੇ ਨੇ ਉਹਨਾਂ ਨੂੰ ਵੀ ਬਕਾਇਦਾ ਜਿੱਥੇ ਉਹਨਾਂ ਨੇ ਲੰਗਰ ਲਾਉਣੇ ਨੇ ਉਹਨਾਂ ਨੂੰ ਵੀ ਅਸੀਂ ਗੀਂਤੀ ਕਰਾਂਗੇ ਕਿ ਆਮ ਟ੍ਰੈਫਿਕ ਨੂੰ ਜਿਹੜਾ ਨਿਕਲਣ ਲਈ ਅਗੋਂ ਰੂਟ ਤੋਂ ਜਿਹੜਾ ਆਰਾਧ ਪ੍ਰੋਪਰ ਦਿੱਤਾ ਜਾਵੇ ਤੇ ਜਿੱਥੇ ਨਾਲ ਉਹਨਾਂ ਨੂੰ ਕਿਤੇ ਟ੍ਰੈਫਿਕ ਮੁਲਾਜ਼ਮਾਂ ਦੀ ਜ਼ਰੂਰਤ ਪਈ ਉੱਥੇ ਨਾਲ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਨਾਲ ਅੱਗੇ ਪ੍ਰੋਵਾਈਡ ਕਰਾਂਗੇ ਹਰੇਕ ਤਰ੍ਹਾਂ ਦੇ ਬੰਦੋਬਸਤ ਨੂੰ ਕਾਮਯਾਬ ਕਰਨ ਲਈ ਐਸਐਸਪੀ ਸਾਹਿਬ ਇੱਕ ਡੀਸੀ ਸਾਹਿਬ ਨੂੰ ਲੈਟਰ ਲਿਖ ਕੇ ਭੇਜਣਗੇ ਜਿਹਦੇ ਚ ਕਿੜੀਆਂ-ਕਿਹੜੀਆਂ ਜਿਦਾਸੀ 144 ਦੇ ਤਹਿਤ ਜਿਹੜੀਆਂ ਅਸੀਂ ਆਰਡਰ ਕਰਾਉਣੇ ਨੇ ਉਹ 1-2 ਦਿਨ ਦੇ ਵਿੱਚ ਹੋ ਜਾਣਗੇ ਤੁਹਾਨੂੰ ਮੀਡੀਆ ਨਵੇਂ ਨਾਲ ਡੀਸੀ ਸਾਹਿਬ ਲੋ ਤੇ ਐਸਐਸਪੀ ਸਾਹਿਬ ਲੋ ਦਿੱਤੇ ਜਾਣਗੇ ਤੇ ਬਾਕੀ ਸਾਰੀ ਸੰਗਤ ਇੱਥੇ ਸ਼ਰਦਾ ਨਾਲ ਆਉਂਦੀ ਏ ਪੁਲਿਸ ਵੀ ਬੜੀ ਸ਼ਰਦਾ ਨਾਲ ਜਿਹੜੀ ਡਿਊਟੀ ਕਰਦੀ ਏ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਸਾਡੇ ਅਫਸਰ ਡੀਐਸਪੀ ਇੰਸਪੈਕਟਰ ਐਸਪੀ ਪਦਰ ਦੇ ਪਹਿਲਾਂ ਜਿਨ੍ਹਾਂ ਨੇ ਇੱਥੇ ਡਿਊਟੀ ਨਿਭਾਈ ਉਹ ਮਾਰਜੋਰਡ ਜੀ ਇਸ ਹਾਲ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਬਾਈ ਨੇ ਅਸੀਂ ਲਵਾਵਾਂਗੇ ਉੱਥੇ ਕਿਉਂਕਿ ਉਹਨਾਂ ਨੂੰ ਪਹਿਲਾਂ ਇਸ ਜਗ੍ਹਾ ਦਾ ਇਸ ਡਿਊਟੀ ਬਾਰੇ ਪੂਰਾ ਉਹਨਾਂ ਨੂੰ ਪਤਾ ਹੈ ਔਰ ਧਿਆਨ ਦੇ ਵਿੱਚ ਰੱਖਦੇ ਹੋਏ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਇਹ ਸਾਰੀ ਫੋਰਸ ਇੱਥੇ ਡਿਊਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ ਤੇ ਹੁਣ ਵੀ ਉਸੇ ਤਰੀਕੇ ਹੀ ਅਸੀਂ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਸਾਰੀ ਫੋਰਸ ਨੂੰ ਬ੍ਰੀਫ ਕਰਕੇ ਉਹਨਾਂ ਤੋਂ ਜਿਹੜੀ ਇਹ ਡਿਊਟੀ ਲਵਾਵਾਂਗੇ ਇਸ ਤੋਂ ਸਵਾਏ SSP ਸਾਹਿਬ ਨੇ ਜਿਹਨੇ ਨੀਅਰ ਜਿਹੜੇ ਹਸਪਤਲ ਨੇ ਪਾਰਕਿੰਗ ਹੈਗੀਆਂ ਨੇ ਉਹ ਵੀ ਅਸੀਂ ਤੁਹਾਨੂੰ 21 22 ਤਰੀਕ ਨੂੰ ਉਹ ਹਸਪਤਲ ਵੀ ਜਿਹੜੇ ਨੇ ਸਾਡੇ 80 ਸੈਕਟਰ वाइज ਜਿੱਥੇ ਜਿੱਥੇ ਸਾਡੇ ਅਫਸਰ ਲੱਗਣਗੇ ਉਹਨਾਂ ਨੂੰ ਉਹਦਾ ਬਾਰੇ ਜਾਣਕਾਰੀ ਦਵਾਵਾਂਗੇ ਕਿ ਨੇੜੇ ਹਸਪਤਲ ਕਿਹੜਾ ਹੈ ਉੱਥੇ ਐਂਬੂਲੈਂਸ ਕਿਹੜੀਆਂ ਨੇ ਤੇ ਉਹ ਸਾਰੇ ਅਫਸਰਾਂ ਨੂੰ ਜਦੋਂ ਜਾਣਕਾਰੀ ਹੋਏਗੀ ਹਸਪਤਲ ਵਾਲਿਆਂ ਨੂੰ ਵੀ ਜਾਣਕਾਰੀ ਹੋਏਗੀ ਕਿਉਂਕਿ ਸਰਦੀ ਦਾ ਮੌਸਮ ਹੈ ਜੇਕਰ ਔਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਉੱਥੇ ਲਿਜਾਣ ਲਈ ਜਿਹੜੇ ਸੌਖੇ ਜਿਹੜੇ ਉਹ ਪ੍ਰਬੰਧ ਕੀਤੇ ਜਾਣ ਤੇ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਨੇ ਵੀ ਵੀ ਆਈ ਪੀ ਅਰੇਂਜਮੈਂਟਸ ਜਿਹੜੇ ਵੀ ਵੀ ਆਈ ਪੀ ਨੇ ਆਉਣਾ ਹੈ ਉਹ ਅਸੀਂ ਵਾਇਆ ਰਾਜਪੁਰਾ ਹੀ ਕਰਾਂਗੇ ਜਿਨ੍ਹਾਂ ਨੇ ਚੰਡੀਗੜ੍ਹ ਤੋਂ ਆਉਣਾ ਕਿਉਂਕਿ ਜਿਹੜੀ ਲੰਡਰਾਂ ਤੋਂ ਫਾਡੇਗੜ੍ਹ ਸਾਹਿਬ ਨੂੰ ਰੋਡ ਆਉਂਦੀ ਹੈ ਦੇ ਵਿੱਚ ਲੰਗਰ ਬਹੁਤ ਜ਼ਿਆਦਾ ਹੁੰਦੇ ਨੇ ਸੰਗਤ ਵੀ ਇਧਰਲੇ ਪਾਸੇ ਆਉਂਦੀ ਏ ਪਲੱਸ ਪਟਿਆਲੇ ਵਾਲੇ ਪਾਸਿਓਂ ਵੀ ਜਿਹੜੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਇਸ ਕਰਕੇ ਵੀਵੀਆਈਪੀ ਜਿਹੜਾ ਰੂਟ A8C ਉਧਰ ਨਾਲ ਜੜੀ ਰੱਖਾਂਗੇ ਤੇ ਆਮ ਪਬਲਿਕ ਨੂੰ ਸਾਰੀ ਸੰਤਨੋਂ ਵੀ ਬੇਨਤੀ ਹੈ ਸਾਡੇ ਵੱਲੋਂ ਕਿ ਪੂਰਨ ਮਰਿਆਦਾ ਦੇ ਅਨਸਾਰ ਆਉਣ ਤੇ ਜਿਹੜੇ ਆ ਕੇ ਪੁਲਿਸ ਨੂੰ ਨਾਲ ਸਹਿਯੋਗ ਕਰਨ ਪੁਲਿਸ ਸਾਰੀ ਸੰਤਨੋਂ ਸਹਿਯੋਗ ਕਰੇਗੀ ਤਾਂ ਕਿ ਜਿਹੜੀ ਸਾਡੇ ਇੱਥੇ ਸਭਾ ਹੈ ਉਹ ਅਸੀਂ ਇਹਨੂੰ ਬੜੇ ਹੀ ਵਧੀਆ ਤਰੀਕੇ ਨਾਲ ਡਿਊਟੀ ਦੇ ਕੇ ਸੰਪੂਰਨ ਤਾਲੇ ਪਾਸੇ ਜਿਹੜੀ ਲੈ ਕੇ ਜਾਈਏ ਜਿਵੇਂ ਕਿ ਹੁਣ ਆਪਣੇ ਮੈਨੇਜਰ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਲਾਸਟ ਡੇ ਸਾਡਾ ਨਗਰ ਕੀਰਤਨ ਹੁੰਦਾ ਹੈ ਨਗਰ ਕੀਰਤਨ ਵਾਲੇ ਦਿਨ ਦੇ ਵਿੱਚ ਜਿੱਥੋਂ ਪਾਲਕੀ ਸਾਹਿਬ ਅੱਗੇ ਗੁਰਦੁਆਰਾ ਸਾਹਿਬ ਕੋਲੋਂ ਚੱਲਦੇ ਸੀ ਹੁਣ ਇਹਨਾਂ ਨੇ ਦੱਸਿਆ ਹੈ ਕਿ ਐਸਡੀਪੀਸੀ ਵੱਲੋਂ ਤੇ ਸਿੰਘ ਸਹਿਬਾਨਾਂ ਵੱਲੋਂ ਕਿ ਜਿਹੜੀ ਪਾਲਕੀ ਸਾਹਿਬ ਨੂੰ ਡੂਢੀ ਸਾਹਿਬ ਕੋਲੋਂ ਅੱਗੇ ਚੱਲਣਗੇ ਤਾਂ ਕਿ ਉਹਦੇ ਚ ਜਿਹੜੀ ਸੰਗਤ ਨਾਲ ਹੁੰਦੀ ਏ ਪਾਲਕੀ ਸਾਹਿਬ ਦੇ ਚੱਲਣ ਦੀ ਸਮਾਂ ਜਿਹੜਾ ਪਿਛਲੀ ਵਾਰੀ ਲੇਟ ਹੋ ਗਿਆ ਸੀ ਵੀ ਇਸ ਵਾਰੀ ਉਹ ਸਮਾਂ 바ਜੇ ਉਹਦੇ ਨਾਲ ਡੇਢ ਦੋ ਘੰਟੇ ਦਾ ਜਿਹੜਾ ਪਰਪੈਗ। ਤੇ ਬਾਕੀ ਅਸੀਂ ਪ੍ਰੋਪਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਉਹ ਕਰ ਰਹੇ ਆ ਤੇ ਤੁਹਾਡਾ ਵੀ ਨਾਲ ਪੂਰਾ ਸਹਿਯੋਗ ਮੰਗ ਰਹੇ ਆ। ਆਪਾਂ ਸੰਗਤ ਨੂੰ ਇਸ ਤਰ੍ਹਾਂ ਕੇ ਸਰੇ ਰਲ ਕੇ ਜਿਹੜੇ ਗਾਈਡ ਕਰੀਏ ਤੇ ਵਧੀਆ ਜਿਹੜਾ ਸੁਰੱਖਿਆ ਦੇ ਪਰਵਾਹ ਦੇ ਜਿਹੜੇ ਇੱਥੇ ਬਣਾ ਕੇ ਰੱਖੀ ਸਰਕਾਰ ਕੋਈ ਐਨਜੀਓ ਵਗੈਰਾ ਦੇ ਨਾਲ ਹੋਏ ਜਾਏਗਾ ਕਿ ਪਰ ਸਾਡੇ ਕੋਲ ਬਹੁਤ ਅਪਰੋਚ ਕਰ ਰਹੇ ਨੇ ਜੀ ਐਨਜੀਓਸ ਵਲੰਟੀਅਰ ਕਈ ਆ ਰਹੇ ਨੇ ਉਹਨਾਂ ਨੂੰ ਵੀ ਮੈਂ ਗੁਰਦੁਆਰਾ ਕਮੇਟੀਜ਼ ਦੇ ਨਾਲ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਰਲ ਕੇ ਜਿਹੜੇ ਹੈਗੇ ਉਹਨਾਂ ਦੀਆਂ ਡਿਊਟੀਆਂ ਅਗੇ ਨਾਲੇ ਲਾਉਣਗੇ ਔਰ ਬਕਾਇਦਾ ਗੁਰਦੁਆਰਾ ਸਾਹਿਬ ਵਾਲਿਆਂ ਨੇ ਦੱਸਿਆ ਕਿ ਅਸੀਂ ਜਿੰਨੇ ਵੀ ਵਲੰਟੀਅਰ ਆਉਣੇ ਨੇ ਉਹਨਾਂ ਦੀ ਅਲੱਗ ਆਈਡੈਂਟੀਫਿਕੇਸ਼ਨ ਰੱਖੇ ਰੱਖਾਂਗੇ ਤਾਂ ਕਿ ਉਹਨਾਂ ਦਾ ਪੁਲਿਸ ਨੂੰ ਵੀ ਪਤਾ ਲੱਗ ਗਿਆ ਸੰਗਤ ਨੂੰ ਵੀ ਪਤਾ ਲੱਗ ਜੀ ਕਿ ਸਾਰੇ ਬੰਦੇ ਜਿਹੜੇ ਨੇ ਇਹ ਡਿਊਟੀ ਦੇ ਨਾਲ ਸੇਵਾ ਨਾਲ ਨਿਭਾ ਰਹੇ ਨੇ ਡਿਊਟੀ ਸਿਹਤ ਕੇਂਦਰੇ ਬਣਾਇਆ ਜਾ ਬਿਲਕੁਲ ਜੀ ਪੂਰੇ ਪੁਲਿਸ ਸਿਹਤ ਕੇਂਦਰ ਜਿਹੜਾ ਨਾਲ ਬਣੇਗਾ ਉੱਥੇ ਹਸਪੀਟਲ ਦੇ ਨਾਲ ਬਣੇਗਾ ਹਰ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਪ੍ਰੋਵਾਈਡ ਕੀਤੀ ਜਾਏਗੀ ਸਾਰੇ ਦੀ ਸਾਰੀ ਜਿਹੜੀ ਫੋਰਸ ਸਾਡੀ ਅਲੱਗ-ਅਲੱਗ ਜਿਹੜੇ ਸੈਕਟਰ ਚਾਰਜ ਨੇ ਉਹਨਾਂ ਨੂੰ ਵਕਤਕੀ ਦੇ ਕੇ ਉਹਨਾਂ ਨੂੰ ਉੱਤੇ ਜਾਣਗੇ ਔਰ ਜਿਹੜੀਆਂ ਪਾਰਕਿੰਗ ਨੇ ਪਾਰਕਿੰਗ ਦੇ ਵਿੱਚ ਵੀ ਅਸੀਂ ਹਰੇਕ ਸਾਡੇ ਜਿਹੜੇ ਅਫਸਰ ਲੱਗਣੇ ਨੇ ਇੱਥੇ ਉਹਨਾਂ ਨੂੰ ਵੀ ਨਾਲ ਵਕਤੱਕ ਹੀ ਛੱਡਵਾਵਾਂਗੇ ਤਾਂ ਕਿ ਜਿਹੜੇ ਟਰੈਫਿਕ ਦੇ ਪ੍ਰਬੰਧ ਵਧੀਆ ਤੇ ਉਚਿਤ ਬਣਾ ਸਕੀਏ